ਹਾਂਜੀ, ਜਿਹੜਾ ਪਾਣੀ ਹੈਗਾ, ਅੱਜ ਆ ਤਰੀਕ ਸਤਾਈ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਅੱਜ ਬੁੱਧਵਾਰ, ਦਿਨ ਬੁੱਧਵਾਰ, ਟਾਈਮ ਸੁਬਾਹ ਦਾ ਹੋ ਚੁੱਕਿਆ ਗਾ ਛੇ ਵੀਹ। ਅਤੇ ਹੁਣ ਫਿਲਹਾਲ ਜਿਹੜਾ ਆਪਣਾ ਪਿੰਡ ਹੈਗਾ, ਨੇੜੇ ਤੇੜੇ ਪਿੰਡਾਂ ਵਾਲੇ ਆ ਪੂਰੇ ਖਤਰੇ ਦੇ ਵਿੱਚ ਬਣੇ ਹੋਇਆ। ਇੱਕ ਸੌ ਇੱਕ ਪਰਸੈਂਟ ਆ ਜਿਹੜੇ ਪੂਰੇ ਖਤਰੇ ਦੇ ਵਿੱਚ ਨੇ, ਕਿਉਂਕਿ ਜਿਹੜਾ ਪਾਣੀ ਹੈਗਾ ਉਹ ਜਿਹੜਾ ਉੱਨੀ ਸੌ ਅਠਾਸੀ ਦੇ ਵਿੱਚ ਆਇਆ ਸੀ ਉਸ ਤੋਂ ਵੀ ਜ਼ਿਆਦਾ ਪਾਣੀ ਆ ਰਿਹਾ। ਅਤੇ ਜਿਹੜਾ ਇਹ ਪੁਲ ਹੈਗਾ, ਆਪਾਂ ਨੇ ਤਿੰਨ ਫੁੱਟ ਆਪਣਾ ਇਹ ਪੁਲ ਉੱਚਾ ਚੱਕਿਆ ਹੋਇਆ, ਇਹਦੇ ਨਾਲ ਫਿਰ ਵੀ ਬਾਵਜੂਦ ਜਿਹੜਾ ਪੁਲ ਦੇ ਨਾਲ ਆ ਇਹ ਪਾਣੀ ਬਿਲਕੁਲ ਲੱਗ ਚੁੱਕਿਆ ਹੈਗਾ। ਅਤੇ ਅਗਰ ਜੇ ਕਿਤੇ ਇੱਥੇ ਪਹਿਲਾਂ ਵਾਲਾ ਪੁਰਾਣਾ ਪੁਲ ਹੁੰਦਾ, ਹੁਣ ਨੂੰ ਪੁਲ ਮੈਨੂੰ ਲੱਗਦਾ ਵੀ ਪਾਣੀ ਸਾਰਾ ਚੋਆ ਜਿਹੜਾ ਇਹ ਟੁੱਟਿਆ ਹੁੰਦਾ। ਅਤੇ ਪਰਮਾਤਮਾ ਸੁੱਖ ਰੱਖੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਚੋਏ ਦੇ ਉੱਪਰ ਬਾਈ ਜ਼ਰੂਰ ਜਿੰਨੇ ਵੀ ਨੇੜੇ ਨੇੜੇ ਪਿੰਡ ਲੱਗਦੇ ਨੇ ਉਹ ਜ਼ਰੂਰ ਪਹੁੰਚੋ, ਕਿਉਂਕਿ ਜਿਹੜਾ ਕੋਈ ਨਿਗਰਾਨੀ ਰੱਖੀ ਜਾਵੇ। ਜਿੱਥੇ ਵੀ ਕਿਤੇ ਐਂ ਲੱਗਦਾ ਵੀ ਨਿਗਾਹ ਦੇ ਵਿੱਚ ਕਿਸੇ ਦੇ ਆਉਂਦੀ ਆ ਕੋਈ ਤਰੇੜ ਪੈ ਰਹੀ ਆ ਪਟੜੀ ਦੇ ਵਿੱਚ ਜਾਂ ਕੋਈ ਕਿਤੇ ਤੁਹਾਨੂੰ ਗੜਬੜ ਲੱਗਦੀ ਆ, ਤਾਂ ਤੁਸੀਂ ਇੱਥੇ ਵੀਰ ਹੈਗੇ ਨੇ ਸਾਰੇ ਸੇਵਾਦਾਰ, ਤੁਸੀਂ ਉਹਨਾਂ ਨੂੰ ਤੁਰੰਤ ਹੀ ਦੱਸੋ, ਆਪਾਂ ਉਹਦਾ ਪੱਕਾ ਜਿਹੜਾ ਹੱਲ ਕੀਤਾ ਜਾਵੇ। ਤਿੰਨ ਚਾਰ ਜਾਣੇ ਲੱਗ ਜਾਓ। ਜੀ, ਜਿਹੜਾ ਆਪਣਾ ਡਰੇਨ ਤੇ ਪਿੰਡ ਅੱਕਾਂਵਾਲੀ ਸਰਹੰਦ ਵਾਲਾ ਜਿਹੜਾ ਡਰੇਨ ਆ, ਇੱਥੋਂ ਦੀ ਲੰਘ ਰਿਹਾ ਹੈਗਾ, ਤੇ ਉੱਥੇ ਜਿਹੜਾ ਟੁੱਟਣ ਦਾ ਬੜਾ ਜਿਹੜਾ ਮਾਹੌਲ ਬਣਿਆ ਹੋਇਆ ਸੀਗਾ ਤੇ ਬਣਿਆ ਹੋਇਆ ਹੈਗਾ, ਤੇ ਉਸ ਕਰਕੇ ਜਿਹੜੇ ਵੀਰ ਨੇ ਗੱਟੇ ਭਰ ਭਰ ਜਿਹੜੇ ਟਰਾਲੀ ਦੇ ਉੱਪਰ ਲਿਜਾ ਰਹੇ ਨੇ। ਤੇ ਇੱਥੇ ਥੋੜ੍ਹਾ ਜਿਹਾ ਰਸਤਾ ਸੀ ਜਿਹੜਾ ਖਰਾਬ ਸੀਗਾ, ਤੇ ਇਹ ਟਰਾਲੀ ਕੱਢ ਰਹੇ ਨੇ ਤੁਹਾਡੇ ਸਾਹਮਣੇ ਆ। ਜਿਹੜੇ ਸਾਰੇ ਵੀਰ ਰਲ ਮਿਲ ਕੇ ਜਿਹੜਾ ਟਰੈਕਟਰ ਨੂੰ ਵੀ ਖਿੱਚ ਕੇ ਲਿਆਏ ਨੇ ਇੱਥੋਂ ਤੱਕ, ਕਿਉਂਕਿ ਵੀਰ ਨੇ ਜਿਹੜੇ ਕੱਢ ਕੇ ਆਂਟਾਂ, ਉਸ ਤੋਂ ਬਾਅਦ ਹੁਣ ਆਂਟ ਲੱਗ ਰਹੀ ਉੱਧਰ ਟਰਾਲੀ ਨਾਲ, ਹੁਣ ਆਂਟ ਕੱਢਣਗੇ।
ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਪੂਰੇ ਸਹਿਯੋਗ ਦੇ ਨਾਲ, ਜਿਹੜੇ ਇੱਕ ਦੂਜੇ ਨਾਲ ਸਹਿਯੋਗ ਦੇ ਕੇ ਜਿਹੜਾ ਕੰਮ ਕਰ ਰਹੇ ਨੇ। ਹਾਂਜੀ, ਪਿੰਡ ਮੰਢਾਲੀ, ਜ਼ਿਲ੍ਹਾ ਮਾਨਸਾ, ਜਿਹੜਾ ਉੱਥੋਂ ਨਾਲੇ ਦੇ ਵਿੱਚ ਆ, ਤੁਹਾਡੇ ਸਾਹਮਣੇ ਆ ਜਿਹੜੀਆਂ ਕੇਲੀ ਆ ਕਿੰਨੀ ਜ਼ਿਆਦਾ ਫਸ ਰਹੀ ਆ। ਤੇ ਮੰਢਾਲੀ ਵਾਲੇ ਪੁਲ ਤੇ ਪਿੰਡ ਅੱਕਾਂਵਾਲੀ ਦੇ ਸਰਪੰਚ ਵੀ ਤੇ ਉਧਰੋਂ ਆਪਣੇ ਚਰਨਜੀਤ ਸਿੰਘ ਚੰਨੀ, ਉਹ ਵੀ ਸ਼ਾਮਲ ਨੇ ਤੇ ਉਹਨਾਂ ਨੇ ਵੀ ਸੇਵਾ ਜਿਹੜੀਆਂ ਲਵਾਈਆਂ ਹੋਈਆਂ ਨੇ। ਤੇ ਕਿਉਂਕਿ ਹਰ ਇੱਕ ਨੂੰ ਫਿਕਰ ਹੁੰਦਾ ਜਦੋਂ ਪਾਣੀ ਆ ਜਿਹਦੇ ਜਿਹੜਾ ਕਹਿੰਦੇ ਇਹ ਅਸੀਂ ਤਾਂ ਦੇਖਿਆ ਨਹੀਂ ਹੋਇਆ, ਜਿਨ੍ਹਾਂ ਨੇ ਉੱਨੀ ਸੌ ਅਠਾਸੀ ਵੇਲੇ ਦਾ ਜਿਹੜਾ ਮਾਹੌਲ ਆ ਪਾਣੀ ਦਾ ਪਹਿਲਾਂ ਵਾਲਾ ਦੇਖਿਆ ਹੋਇਆਗਾ, ਉਸ ਦੇ ਹਿਸਾਬ ਨਾਲ ਕਹਿੰਦੇ ਵੀ ਇਹ ਪਾਣੀ ਉਸ ਤੋਂ ਵੀ ਜ਼ਿਆਦਾ ਪਾਣੀ ਆ, ਕਿਉਂਕਿ ਹਜੇ ਫਿਲਹਾਲ ਕੋਈ ਸਥਿਤੀ ਨਹੀਂ ਵੀ ਪਾਣੀ ਜਾਂ ਘਟ ਗਿਆ ਹੋਵੇ, ਕੁਛ ਨਹੀਂ ਇਹਦੇ ਬਾਰੇ ਕਹਿ ਸਕਦੇ, ਕਿਉਂਕਿ ਓਨਾ ਹੀ ਆ ਜਿਹੜਾ ਪਾਣੀ ਚੱਲਿਆ ਜਾ ਰਿਹਾ ਤੇ ਸਾਰੇ ਪਿੰਡਾਂ ਨੂੰ ਬੜਾ ਜ਼ਿਆਦਾ ਇਸ ਤੋਂ ਖਤਰਾ ਡਰਾ ਰਿਹਾ ਤੇ ਖਤਰਾ ਬਣਿਆ ਹੋਇਆ। ਤੇ ਇਧਰੋਂ ਤੁਹਾਡੇ ਸਾਹਮਣੇ ਜਿਹੜਾ ਪੁਲਿਸ ਪ੍ਰਸ਼ਾਸਨ ਤੇ ਆਪਣਾ ਸਰਕਾਰੀ ਮਹਿਕਮਿਆਂ ਨੇ ਤੇ ਬਹੁਤ ਜਿਹੜਾ ਸਾਥ ਦੇ ਰਹੇ ਆ ਪਿੰਡਾਂ ਦਾ ਵੀ ਜਿਹੜਾ ਕੇਲੀ ਨਿਕਲ ਜਾਵੇ। ਆ ਦੇਖੋ ਤੁਹਾਡੇ ਸਾਹਮਣੇ ਜਿਵੇਂ ਦੋ ਮਸ਼ੀਨਾਂ ਲੱਗ ਰਹੀਆਂ ਨੇ ਤੇ ਬੈਕ ਸਾਈਡ ਤੋਂ ਵੀ ਕੇਲੀ ਆ ਜਿਹੜੀ ਬਹੁਤ ਜ਼ਿਆਦਾ ਆ ਰਹੀ ਆ। ਕੋਸ਼ਿਸ਼ ਕਰਦੇ ਆ ਵੀ ਤੁਹਾਨੂੰ ਪਿੱਛੇ ਵੀ ਜਿਹੜਾ ਲਾਈਵ ਦੇ ਤਸਵੀਰਾਂ ਵਿੱਚ ਤੁਹਾਨੂੰ ਆਪਾਂ ਕੇਲੀ ਦਿਖਾਉਂਦੇ ਆ। ਚੱਲਦੇ ਆ ਆਪਾਂ ਉੱਥੇ ਜਿੱਥੇ ਪਿੱਛੇ ਜਿੱਥੇ ਪਾਣੀ ਨਿਕਲ ਰਿਹਾ। ਕੀ ਹਾਲ ਆ? ਪਿੰਡ ਮੰਢਾਲੀ, ਜ਼ਿਲ੍ਹਾ ਮਾਨਸਾ ਦੇ ਵਿੱਚ ਜਿਹੜਾ ਕੇਲੀ ਦਾ ਕੰਮ ਆ ਚੱਲ ਰਿਹਾ। ਪਿੱਛੋਂ ਜਿਹੜੀ ਕੇਲੀ ਆ ਬਹੁਤ ਜ਼ਿਆਦਾ ਆ ਰਹੀ ਆ ਤੇ ਮਸ਼ੀਨਾਂ ਇੱਥੇ ਲੱਗੀਆਂ ਹੋਈਆਂ ਨੇ ਤੇ ਲਗਾਤਾਰ ਹੀ ਜਿਹੜੀਆਂ ਮਸ਼ੀਨਾਂ ਲੱਗ ਰਹੀਆਂ ਨੇ, ਭਰ ਭਰ ਟਰਾਲੀਆਂ ਜਿਹੜੀਆਂ ਸਾਈਡ ਤੇ ਕੇਲੀਆਂ ਲਾ ਰਹੀਆਂ ਨੇ।
ਕਿਉਂਕਿ ਪਾਣੀ ਇਹਨਾਂ ਪਿੰਡਾਂ ਨੂੰ ਬੜਾ ਡਰਾ ਰਿਹਾ, ਕਿਉਂਕਿ ਕਾਫੀ ਜ਼ਿਆਦਾ ਜਿਹੜਾ ਪਾਣੀ ਇਸ ਡਰੇਨ ਦੇ ਵਿੱਚ ਪਹੁੰਚ ਰਿਹਾ ਹੈਗਾ, ਕਿਉਂਕਿ ਬਾਰਾਂ ਤੇਰਾਂ ਪਿੰਡ ਨੇ ਜਿਹੜੇ, ਜੇਕਰ ਇਸ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਬਾਰਾਂ ਤੇਰਾਂ ਪਿੰਡ ਆ ਜਿਹੜੇ ਪਾਣੀ ਦੇ ਵਿੱਚ ਮੁਸੀਬਤ ਦੇ ਵਿੱਚ ਘਿਰ ਜਾਣੇ ਨੇ। ਹਾਂਜੀ, ਬਾਰਾਂ ਤੇਰਾਂ ਪਿੰਡਾਂ ਨੇ ਜਿਹੜਾ ਰਲ ਮਿਲ ਕੇ ਹਜੇ ਤੱਕ ਜਿਹੜਾ ਮੋਰਚਾ ਜਿੱਤਿਆ ਹੋਇਆ ਗਾ, ਕਿਉਂਕਿ ਪ੍ਰੋਸੈਸ ਆ ਜਿਹੜਾ ਚੱਲ ਰਿਹਾ ਮੋਰਚੇ ਦਾ, ਅਤੇ ਬਾਕੀ ਲੋਕਾਂ ਨੇ ਰਲ ਮਿਲ ਕੇ ਜਿਹੜਾ ਬੰਨ੍ਹ ਆ ਹਜੇ ਸਾਰੇ ਪਾਸੇ ਜਿਹੜਾ ਬੰਨ੍ਹ ਰਲ ਮਿਲ ਕੇ ਇੱਕ ਦੂਜੇ ਪਿੰਡਾਂ ਨਾਲ ਹੈਲਪ ਕਰਕੇ ਅਤੇ ਬਹੁਤ ਮਜ਼ਬੂਤ ਬੰਨ੍ਹ ਕੀਤੇ ਹੋਏ ਨੇ। ਬਾਕੀ ਉਸ ਤੋਂ ਬਾਅਦ ਪਰਮਾਤਮਾ ਅੱਗੇ ਅਰਦਾਸਾਂ ਕਰਦੇ ਹਾਂ ਵੀ ਪਰਮਾਤਮਾ ਸੁੱਖ ਰੱਖੇ।